ਕਰਨਗੇ ਜੇਲ੍ਹਾਂ ਥਾਣੇ, ਲੋਕਾਂ ਦੇ ਹੱਕ ਵਧਦੇ ਜਾਣੇ। ਕੀ ਕਰਨਗੇ ਜੇਲ੍ਹਾਂ ਥਾਣੇ, ਲੋਕਾਂ ਦੇ ਹੱਕ ਵਧਦੇ ਜਾਣੇ।
ਤੁਸੀਂ ਧਰਨਾ ਦੇ ਰਹੇ ਹੋ ਪੰਜਾਬ ਰੋਡ ਦੇ ਸਟਾਫ ਵੱਲੋਂ, ਕੀ ਕਾਰਨ ਹੈ ਅਤੇ ਜਰਾ ਸਾਨੂੰ ਵਿਸਥਾਰ ਰੂਪ 'ਚ ਦੱਸਿਆ ਦੱਸਿਓ ਜਰਾ।
ਕਾਰਨ ਤਾਂ ਇਹ ਹੈ ਜੀ, ਸਰਕਾਰ ਨਾ ਸਾਡਾ ਸਬਰ ਪਰਖਣ ਲੱਗੀ ਹੋਈ ਹੈ, ਇਮਤਿਹਾਨ ਲੈ ਰਹੀ ਹੈ। ਤੇ ਸਰਕਾਰ ਨੂੰ ਅਸੀਂ ਦੱਸ ਦੇਣਾ ਚਾਹੁੰਦੇ ਹਾਂ ਵੀ ਇਮਤਿਹਾਨ 'ਚ ਹਮੇਸ਼ਾ ਅਸੀਂ ਉਹ ਪਾਸ ਹੋਏ ਹਾਂ, ਸਰਕਾਰਾਂ ਫੇਲ ਹੋਈਆਂ ਨੇ। ਅੱਜ ਦਾ ਜੋ ਸਾਡਾ ਧਰਨਾ ਹੜਤਾਲ ਹੈ, ਉਹ ਸਾਡੀ ਮੇਨ ਮੁੱਖ ਮੰਗ ਆ ਜਿਹੜੇ ਸੰਗਰੂਰ ਸਾਡੇ ਨਜਾਇਜ਼ ਪਰਚੇ ਦੇ ਕੇ ਦਸ ਆਗੂ ਅੰਦਰ ਕੀਤੇ ਹੋਏ ਨੇ। ਦੂਸਰਾ, ਜੋ ਮੰਤਰੀ ਟਰਾਂਸਪੋਰਟ ਜੀ ਨਾਲ ਸਾਡੀ ਇੱਕ ਤਰੀਕ ਨੂੰ ਤੀਹ ਤਰੀਕ ਨੂੰ ਮੀਟਿੰਗ ਹੋਈ ਸੀ, ਉਹ ਜੋ ਮੰਗਾਂ ਉਹਨਾਂ ਨੇ ਮੰਨੀਆਂ ਸੀ ਉਹ ਹਜੇ ਤੱਕ ਲਾਗੂ ਨਹੀਂ ਕੀਤੀਆਂ ਗਈਆਂ। ਤੀਜਾ, ਜੋ ਸਾਡੇ ਡਾਊਨ ਕੇਡਰ ਪਾਲਿਸੀ ਲੈ ਕੇ ਆ ਰਹੇ ਨੇ। ਤਿੰਨ ਮੰਗਾਂ ਦੇ ਉੱਪਰ ਸਾਡੀ ਅੱਜ ਪ੍ਰੋਪਰ ਹੜਤਾਲ ਬਾਰਾਂ ਵਜੇ ਤੋਂ ਸ਼ੁਰੂ ਹੋਈ ਆ। ਵੈਸੇ ਤਾਂ ਇਹ ਹੜਤਾਲ ਅੱਜ ਤੇ ਕੱਲ੍ਹ ਨੂੰ ਪੂਰੇ ਦਿਨ ਦੀ ਆ, ਪਰ ਜੇ ਸਰਕਾਰ ਦਾ ਇਸੇ ਤਰੀਕੇ ਅੜੀਅਲ ਰਵੱਈਆ ਰਿਹਾ ਤਾਂ ਇਹ ਲੰਮਸਮ ਵੀ ਜਾ ਸਕਦੀ ਆ, ਕਿਉਂਕਿ ਜਿੰਨਾ ਪੰਜਾਬ ਦਾ ਕੱਚਾ ਕੰਮ ਆ ਜਾਂ ਮੁਲਾਜ਼ਮ ਵਰਗ ਆ, ਉਹ ਐਤਕੀ ਸਰਕਾਰ ਨਾਲ ਕਟਾ ਕਟੀ ਕੱਢਣ ਲੱਗਿਆ ਹੋਇਆ ਵੀ ਇੱਕ ਵਾਰ ਹੁਣ ਕਰੇ ਲਓ, ਜਾਂ ਤਾਂ ਸਾਨੂੰ ਘਰ ਨੂੰ ਹੀ ਭੇਜ ਦਿਓ ਨਗੂਣੀਆਂ ਤਨਖਾਹਾਂ ਤੇ, ਇਹਦੇ ਨਾਲੋਂ ਚੰਗਾ ਘਰੇ ਕੰਮ ਕਰ ਲਾਂਗੇ, ਜਾਂ ਫਿਰ ਸਾਨੂੰ ਤਰੀਕੇ ਨਾਲ ਮਹਿਕਮੇ ਵਿੱਚ ਰੈਗੂਲਰ ਕਰਾ ਕੇ ਸਾਡੇ ਤੋਂ ਕੰਮ ਕਰਾ ਲਓ।
ਪਿਛਲੇ ਪਿਛਲੇ ਸਮੇਂ ਤੁਹਾਡੇ ਵੱਲੋਂ ਨਾ ਧਰਨੇ ਦਿੱਤੇ ਗਏ ਸੀਗੇ ਜੀ, ਉਹਦੇ ਵਿੱਚ ਸਰਕਾਰ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਕੁਛ ਅਰੈਸਟ ਵੀ ਕੀਤੇ ਸੀ ਬੰਦੇ, ਅਤੇ ਤੁਸੀਂ ਇਸ 'ਤੇ ਕੀ ਕਹਿਣਾ ਚਾਹੋਗੇ ਕਿ ਸਰਕਾਰ ਵੱਲੋਂ ਧੱਕਾ ਕੀਤਾ ਜਾ ਰਿਹਾ ਹੈ ਜਾਂ ਸਰਕਾਰ ਦੇ ਪ੍ਰਸ਼ਾਸਨ ਵੱਲੋਂ ਧੱਕਾ ਕੀਤਾ ਜਾ ਰਿਹਾ ਹੈ?
ਇਹ ਕਹਾਵਤ ਹੈ ਵੀ ਜਦੋਂ ਦਲੀਲ ਜਾਂ ਅਪੀਲ ਤੋਂ ਗੱਲ ਅੱਗੇ ਵੱਧ ਜੇ ਨਾ, ਫਿਰ ਸਰਕਾਰ ਡਾਂਗਾਂ ਤੇ ਹੁੰਦੀ ਹੁੰਦੀ ਹੈ। ਉਹਨਾਂ ਦੀਆਂ ਦਲੀਲਾਂ ਤੇ ਅਪੀਲਾਂ ਖਤਮ ਹੋ ਚੁੱਕੀਆਂ ਨੇ, ਕਿਉਂਕਿ ਸਾਡੀ ਅਪੀਲ ਦਾ ਉਹਨਾਂ ਕੋਲੇ ਦਲੀਲ ਨਾਲ ਕੋਈ ਜਵਾਬ ਨਹੀਂ ਹੈਗਾ। ਇਸ ਕਰਕੇ ਉਹ ਡਾਂਗਾਂ ਤੇ ਪਰਚਿਆਂ ਤੇ ਆਏ ਹੋਏ ਨੇ। ਅੱਜ ਵੀ ਉਸੇ ਪਰਚਿਆਂ ਦੇ ਅਧੀਨ ਸਾਡੇ ਮੁੰਡੇ ਅੰਦਰ ਨੇ ਤੇ ਮੇਰੇ ਡੀਪੂ ਦੇ ਤਿੰਨ ਮੁਲਾਜ਼ਮ ਜੇਲ੍ਹ ਕੱਟ ਕੇ ਆਏ ਨੇ। ਸਿਰਫ ਮੈਟਰ ਕੀ ਸੀ, ਅਸੀਂ ਮਹਿਕਮਾ ਬਚਾਉਣਾ ਚਾਹੁੰਦੇ ਹਾਂ, ਉਹ ਮਹਿਕਮਾ ਵੇਚਣਾ ਚਾਹੁੰਦੇ ਨੇ, ਸਿਰਫ ਇੰਨੀ ਕੁ ਦਲੀਲ ਤੇ ਅਪੀਲ ਦਾ।
ਸਰਕਾਰ ਵੱਲੋਂ ਇਹ ਵੀ ਕਿਹਾ ਗਿਆ ਸੀ ਕਿ ਅਸੀਂ ਜਿਹੜੇ ਮੁਲਾਜ਼ਮ ਜਾਂ ਅਰੈਸਟ ਹੋਏ ਨੇ ਜਾਂ ਕੁਛ ਮੁਲਾਜ਼ਮ ਬਾਹਰ ਵੀ ਕਰ ਦਿੱਤੇ ਗਏ ਨੇ, ਤਕਰੀਬਨ ਥੋੜ੍ਹਾ ਜਿਹਾ ਦੱਸੋਗੇ ਵੀ ਕਿੰਨੇ ਮੁਲਾਜ਼ਮ ਹੁਣ ਅੰਦਰ ਨੇ ਅਤੇ ਕਿੰਨੇ ਬਾਹਰ ਆ ਗਏ ਹੋਏ ਨੇ?
ਤਕਰੀਬਨ ਸਾਡੇ ਇੱਕ ਸੌ ਸੱਤਰ ਦੇ ਕਰੀਬ ਪੰਜਾਬ ਦੇ ਵਿੱਚ ਅਠਾਈ ਤਰੀਕ ਨੂੰ, ਅਠਾਈ ਨਵੰਬਰ ਨੂੰ ਮੁਲਾਜ਼ਮ ਸੀ ਜਿਹੜੇ ਆਗੂ ਸੀ, ਅਰੈਸਟ ਕੀਤੇ ਗਏ ਸੀ। ਉਹਦੇ ਵਿੱਚੋਂ ਤਕਰੀਬਨ ਇੱਕ ਸੌ ਸੱਠ ਬਾਹਠ ਆਗੂ ਬਾਹਰ ਆ ਚੁੱਕੇ ਨੇ ਤੇ ਦਸ ਆਗੂ ਨੇ ਜਿਹੜੇ ਉਹ ਸਾਡੇ ਮੇਨ ਸੰਗਰੂਰ ਦੀ ਜਿਹੜੀ ਮੇਨ ਬੈਲਟ ਆ ਸਾਡੇ ਡੀਪੂ ਦੀ, ਉਹ ਅੰਦਰ ਆ। ਤੇ ਉਹਦੇ ਬਾਰੇ ਵੀ ਸਾਡੀ ਮਾਨਯੋਗ ਟਰਾਂਸਪੋਰਟ ਮੰਤਰੀ ਜੀ ਨਾਲ ਕਮਿਟਮੈਂਟ ਹੋਈ ਸੀ ਵੀ ਹਫ਼ਤੇ ਖੰਡ ਦੇ ਵਿੱਚ ਅਸੀਂ ਇਹਨਾਂ ਨੂੰ ਪ੍ਰੋਪਰ ਕਾਨੂੰਨੀ ਪ੍ਰਕਿਰਿਆ ਦੇ ਅਧੀਨ ਲੈ ਕੇ ਰਿਲੀਜ਼ ਕਰ ਦਾਂਗੇ, ਪਰ ਤਿੰਨ ਮਹੀਨੇ ਹੋਣ ਦੇ ਬਾਵਜੂਦ ਹਜੇ ਉਹਨਾਂ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ। ਮੈਨੂੰ ਲੱਗਦਾ ਤਾਂ ਹੀ ਮੈਂ ਪਹਿਲਾਂ ਕਿਹਾ ਵੀ ਸਾਡਾ ਉਹ ਸ਼ਾਇਦ ਸਬਰ ਪਰਖ ਰਹੇ ਆ ਤੇ ਅਸੀਂ ਉਹਨਾਂ ਦੇ ਜ਼ਬਰ ਦਾ ਜਵਾਬ ਆਪਦੇ ਸਬਰ ਨਾਲ ਦੇ ਰਹੇ।
ਠੀਕ।